Sir, I want to say that as we are celebrating Earth Day, we are so grateful that Mother Earth has given us birth. And today what we can do for Mother Earth is taking care of this Mother Earth, our home. This is a common planet which has given us life. And it is our responsibility today to take care of it. Reduce, reuse, and recycle. Don't throw the trash. Don't burn the stubbles and take care of this earth.
ਸਾਰਿਆਂ ਨੂੰ। ਅਸੀਂ ਅੱਜ Holy Child school ਵੱਲੋਂ ਕਲਾਨੌਰ ਸ਼ਹਿਰ ਦੇ ਵਿੱਚ ਵਾਤਾਵਰਨ ਦੇ ਸੰਬੰਧ ਵਿੱਚ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣ ਦੇ ਬਾਰੇ ਅੱਜ ਅਸੀਂ ਮੈਸੇਜ ਦੇਣ ਦੇ ਲਈ ਅਸੀਂ ਕਲਾਨੌਰ ਸ਼ਹਿਰ ਦੇ ਵਿੱਚ ਆਏ ਹਾਂ। 22 ਅਪ੍ਰੈਲ ਨੂੰ ਅਰਥ ਡੇ ਜਿਹੜਾ ਵਾ ਮਨਾਇਆ ਜਾਂਦਾ ਵਾ, ਤੋ ਸਾਡੇ ਸਕੂਲ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ ਕਿ ਆਉਣ ਵਾਲੇ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਜਿਸ ਤਰ੍ਹਾਂ ਵਾਤਾਵਰਨ ਦਾ ਘਾਣ ਹੋ ਰਿਹਾ ਹੈ, ਅੱਗ ਲਗਾਈ ਜਾ ਰਹੀ ਹੈ, ਪੋਲੀਥੀਨਸ ਵਗੈਰਾ, ਸ਼ੋਰ ਪੋਲਿਊਸ਼ਨ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਸਕੂਲ ਵੱਲੋਂ ਉਪਰਾਲਾ ਕੀਤਾ ਗਿਆ ਹੈ, ਸਾਡੇ ਸਿਸਟਰ ਪ੍ਰਿੰਸੀਪਲ ਸਿਸਟਰ ਸ਼ੈਰਿਨ ਵੱਲੋਂ, ਕਿ ਅਸੀਂ ਸਮਾਜ ਦੇ ਵਿੱਚ ਜਾ ਕੇ, ਵੱਖ-ਵੱਖ ਕਸਬਿਆਂ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਸੁਨੇਹਾ ਦਈਏ ਕਿ ਅਸੀਂ ਆਪਣੇ ਵਾਤਾਵਰਨ ਨੂੰ ਕਿਸ ਤਰ੍ਹਾਂ ਸਾਫ਼ ਸੁਥਰਾ ਰੱਖਣਾ ਹੈ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਇਹ ਸਾਨੂੰ ਇਸ ਗੱਲ ਤੇ ਯਾਦ ਰੱਖਣ ਕਿ ਸਾਡੇ ਪੁਰਖਿਆਂ ਨੇ ਇਹ ਸਾਡਾ ਵਾਤਾਵਰਨ ਦੀ ਜਿਹੜੀ ਆ ਸੰਭਾਲ ਵਧੀਆ ਢੰਗ ਨਾਲ ਕੀਤੀ ਆ। ਸੋ
ਅਸੀਂ ਸਭ ਤੋਂ ਪਹਿਲਾਂ ਸੁਨੇਹਾ ਦੇਣਾ ਚਾਹੁੰਦੇ ਹਾਂ ਪਾਣੀ। ਸਭ ਤੋਂ ਵੱਧ ਅਸੀਂ ਦੇਖ ਰਹੇ ਹਾਂ ਸਾਡੀ ਧਰਤੀ ਦੇ ਉੱਪਰ ਪਾਣੀ ਜਿਹੜਾ ਉਹ ਖਤਮ ਹੋ ਰਿਹਾ। ਅਸੀਂ ਸਾਰੇ ਆਵਾਜ਼ਾਂ ਦੇ ਰਹੇ ਹਾਂ, ਪਾਣੀ ਮੁੱਕ ਚੱਲਿਆ, ਪਾਣੀ ਮੁੱਕ ਚੱਲਿਆ, ਪਰ ਉਹਨੂੰ ਬਚਾਉਣ ਦੀ ਜ਼ਿੰਮੇਵਾਰੀ ਕਿਸ ਦੀ ਆ? ਸੋ ਇਹ ਸਾਰਿਆਂ ਨੂੰ ਹੰਭਲਾ ਮਾਰਨ ਦੀ ਜ਼ਰੂਰਤ ਆ। ਅਸੀਂ ਸਾਰੇ ਰਲ ਮਿਲ ਕੇ ਅਗਰ ਇੱਕ ਪਹੁੰਚ ਕਰਾਂਗੇ ਤਾਂ ਹੀ ਅਸੀਂ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖ ਸਕਦੇ ਹਾਂ, ਆਪਣੀ ਧਰਤੀ ਦੀ ਰੱਖਿਆ ਕਰ ਸਕਦੇ ਹਾਂ। ਧਰਤੀ ਦੀ ਰੱਖਿਆ ਕਰਨੀ ਜ਼ਰੂਰੀ ਆ, ਅਸੀਂ ਸਾਰੇ ਲੈਕਚਰ ਦਿੰਦੇ ਹਾਂ, ਪਰ ਉਹਨੂੰ ਕਰਨ ਦੇ ਲਈ ਅਸੀਂ ਕਰਦੇ ਕੀ ਆ, ਅਸੀਂ ਕਰ ਕੀ ਰਹੇ ਹਾਂ? ਸੋ ਅਸੀਂ Holy Child school ਦਾ ਸਟਾਫ, ਬੱਚੇ ਸਾਰਿਆਂ ਨੂੰ ਇਹੀ ਸੁਨੇਹਾ ਦੇਣ ਵਾਸਤੇ ਅੱਜ ਇਕੱਠੇ ਹੋਏ ਆ ਕਿ ਆਪਣੇ ਵਾਤਾਵਰਨ ਨੂੰ ਬਚਾਈਏ, ਆਪਣੀ ਧਰਤੀ ਨੂੰ ਬਚਾਈਏ, ਕਿਉਂਕਿ ਸਾਡੇ ਕੋਲ ਰਹਿਣ ਬਸੇਰਾ ਇੱਕੋ ਇੱਕ ਸਿਰਫ ਧਰਤੀ ਆ। ਹੋਰ ਕਿੰਨੇ ਪਲੈਨਟ ਨੇ, ਕਿਤੇ ਵੀ ਜੀਵਨ ਜਿਹੜਾ ਉਹ ਸੰਭਵ ਨਹੀਂ ਆ। ਜੇ ਪਰਮਾਤਮਾ ਨੇ ਸਾਨੂੰ ਇਹ ਧਰਤੀ ਰਹਿਣ ਵਾਸਤੇ ਦਿੱਤੀ ਆ ਤੇ ਆਓ ਰਲ ਮਿਲ ਕੇ ਇਹਨੂੰ ਰਹਿਣ ਦੇ ਯੋਗ ਬਣਾਈਏ। ਧੰਨਵਾਦ।